ਨਿਊ ਵਰਲਡ ਆਰਡਰ ਬਾਰੇ ਪੜ੍ਹਿਆ? ਨਿਊ ਵਰਲਡ ਆਰਡਰ ਆਇਆ, ਨੀਤੀ ਲੈ ਕੇ ਆਇਆ ਨਵੀਂ। ਕਿਵੇਂ ਆਇਆ ਬਾਈ ਉਹ? ਉਹ ਕਈ ਨੀਤੀਆਂ ਬੜੀਆਂ ਖਤਰਨਾਕ ਨੇ। ਉਹ ਕਹਿੰਦੇ ਪੂਰੀ ਦੁਨੀਆ ਕੈਸ਼ਲੈਸ ਕਰਨੀ ਹੈ। ਕੈਸ਼ਲੈਸ ਤੋਂ ਭਾਵ ਪੂਰੀ ਦੁਨੀਆ ਦੀ ਕਰੰਸੀ ਡਿਜੀਟਲ ਕਰ ਦੇਣੀ ਹੈ। ਜਿੰਨੀਆਂ ਤੁਹਾਡੀਆਂ ਜੇਬਾਂ ਦੇ ਵਿੱਚ ਪੈਸਾ, ਕਾਗਜ਼ ਹੈ, ਇਹ ਬੰਦ ਕਰ ਦੇਣਾ। ਤੁਹਾਡਾ ਲੈਣ ਦੇਣ ਮੋਬਾਈਲਾਂ ਰਾਹੀਂ ਹੋਇਆ ਕਰੂ, ਪੈਸੇ ਮੋਬਾਈਲਾਂ 'ਚ ਆ ਜਾਣੇ ਆ। ਤੁਸੀਂ ਕਰਨ ਵੀ ਲੱਗ ਗਏ, ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਬਿੱਲ ਭਰਦੇ ਹੋ, ਤੇਲ ਪਵਾਉਂਦੇ ਹੋ, ਤਾਂ ਮੋਬਾਈਲਾਂ ਰਾਹੀਂ ਪੈਸੇ ਕਟਾਉਣ ਲੱਗ। ਜਦੋਂ ਪੂਰੀ ਦੁਨੀਆ ਦਾ ਸਾਰੀ ਕਰੰਸੀ ਡਿਜੀਟਲ ਹੋ ਗਈ, ਪੂਰੀ ਦੁਨੀਆ ਕੈਸ਼ਲੈਸ ਹੋ ਗਈ, ਜੇਬਾਂ ਦੇ ਵਿੱਚੋਂ ਆਹ ਕਾਗਜ਼ ਬੰਦ ਹੋ ਗਿਆ, ਖਤਮ ਹੋ ਗਿਆ, ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਅਟੈਚ ਕਰਤੇ, ਜੋੜਤੇ, ਤੁਹਾਨੂੰ ਐਬਸੋਲੂਟ ਗੁਲਾਮ ਬਣਾਉਣਗੇ। ਤੁਸੀਂ ਕੋਈ ਆਪਣੇ ਹੱਕ ਦੀ ਗੱਲ ਕਰਨ ਉੱਠੋਗੇ, ਚਾਰ ਬੰਦੇ ਉੱਥੋਂ ਉੱਠ ਕੇ ਧਰਨੇ ਤੇ ਜਾਓਗੇ, ਕੋਈ ਮੁਜ਼ਾਹਰਾ ਕਰੋਗੇ, ਉਦੋਂ ਖਾਤਾ ਬੰਦ ਕਰ ਦਿਆ ਕਰਨਗੇ। ਕਰੋਨਾ ਆਇਆ, ਕਰੋਨੇ ਵੇਲੇ ਅਸੀਂ ਬਹੁਤ ਪਿੱਟੇ ਵੀ ਉਹ ਤੁਸੀਂ ਟੀਕੇ ਨਾ ਲਵਾਓ, ਟੀਕੇ ਨਾ ਲਵਾਓ। ਮੇਰੀਆਂ YouTube ਤੇ ਵੀਡੀਓ ਕੱਢ ਕੇ ਸੁਣਿਓ, ਲੋਕ ਕਹਿੰਦੇ ਤੂੰ ਕਿੱਥੋਂ ਡਾਕਟਰ ਆ ਗਿਆ, ਅਸੀਂ ਤਾਂ ਮਰ ਜਾਂਗੇ ਕਰੋਨੇ ਟੀਕੇ ਨਾ ਲਵਾਏ ਤਾਂ। ਡਾਕਟਰ ਅਮਰ ਸਿੰਘ ਆਜ਼ਾਦ YouTube ਤੇ ਭਰਿਓ, ਪਿੱਛੇ ਜਿਹੇ ਉਹਦੀ ਮੌਤ ਹੋ ਗਈ, ਉਹਨੇ ਬਹੁਤ ਰੌਲਾ ਪਾਇਆ ਵੀ ਟੀਕੇ ਨਾ ਲਵਾਓ ਕਰੋਨੇ ਦੇ। ਇਹ ਜਿਹੜੀ ਵੈਕਸੀਨ ਲਾ ਰਹੇ ਨੇ, ਇਹ ਵਾਇਰਸ ਤੁਹਾਡੇ ਅੰਦਰ ਛੱਡਣਗੇ ਕੋਈ ਨਾ। ਅੱਜ ਵੀਹ ਤੀਹ ਸਾਲ ਦੇ ਮੁੰਡੇ ਦੀ ਅਚਾਨਕ ਅਟੈਕ ਨਾਲ ਮੌਤ ਹੋ ਜਾਂਦੀ ਹੈ, ਸਡਨ ਡੈਥ ਕਹਿੰਦੇ ਆ ਜਿਹਨੂੰ, ਉਹ ਟੀਕਿਆਂ ਕਰਕੇ ਹੋਣ ਲੱਗ ਗਈ। ਹੁਣ ਤਾਂ ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਕਿੰਨਾ ਰੌਲਾ ਪਿਆ ਹੋਇਆ, ਸੁਣੀ ਹੈ ਖਬਰ ਭਾਈ ਸਾਰਿਆਂ ਨੇ। ਸਾਡੇ ਮੁੰਡੇ ਕਹਿੰਦੇ ਕੰਮ ਹੀ ਹੈ ਨਹੀਂ, ਬਾਹਰ ਨੂੰ ਭੱਜ ਰਹੇ ਆ। ਆਪਾਂ ਮੁਟਿਆਰ ਕੁੜੀ ਗਵਾਂਢੀਆਂ ਦੇ ਨਹੀਂ ਭੇਜਦੇ, ਨਾਲੇ ਚਾਚੇ ਤਾਏ ਦਾ ਘਰ ਹੀ ਹੁੰਦਾ ਗਵਾਂਢ 'ਚ। ਉਹ ਸੱਤ ਸਮੁੰਦਰੋਂ ਪਾਰ ਕੱਲੀਆਂ ਕੁੜੀਆਂ ਭੇਜਣ ਲੱਗ ਗਏ, ਕਹਿੰਦੇ ਨਸ਼ਾ ਹੀ ਬਹੁਤ ਹੈ। ਉਹ ਉੱਥੇ ਤਾਂ ਲੀਗਲ ਹੈ, ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਆ ਨਸ਼ੇ ਨੂੰ। ਸਾਡੇ ਮੁੰਡੇ ਕਹਿੰਦੇ ਕੰਮ ਨਹੀਂ। ਯੂਪੀ ਬਿਹਾਰ ਤੋਂ ਚੱਲ ਕੇ ਬੰਦੇ ਆਉਂਦੇ ਆ, ਕੱਲੀ ਦਿਹਾੜੀ ਦੇ ਸਿਰ ਤੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਕੋਠੀਆਂ ਪਾ ਕੇ ਪਲਾਟ ਲੈ ਗਏ, ਜ਼ਮੀਨਾਂ ਲਈ ਜਾਂਦੇ ਆ। ਆ ਇੱਥੇ ਮੈਂ ਗਿਆ ਬੀਬੀ ਵਾਲੇ, ਉਹ ਕਹਿੰਦੇ ਬਾਈ ਇੱਥੇ ਸਾਡੇ ਪ੍ਰਵਾਸੀਆਂ ਨੇ ਕਲੋਨੀ ਲਈ ਆ, ਨੌ ਹਜ਼ਾਰ ਰੁਪਏ ਦਾ ਗਜ ਦਾ ਰੇਟ ਹੈ, ਸਾਰੀ ਕਲੋਨੀ ਉਹਨਾਂ ਨੇ ਖਰੀਦ ਲਈ। ਆਪਣੇ ਕਹਿੰਦੇ ਕੰਮ ਨਹੀਂ। ਮੈਂ ਬਰੇਟੇ ਕੋਲੇ ਗਿਆ ਬਹਾਦਰਪੁਰ ਪਿੰਡ ਪਰਸੋਂ, ਉਹ ਕਹਿੰਦੇ ਬਾਈ ਸਾਡੇ ਇੱਥੇ ਇੱਕ ਪ੍ਰਵਾਸੀ ਸੀ, ਰੇਹੜੀ ਲਾਉਂਦਾ ਸੀ ਗੋਲਗੱਪਿਆਂ ਦੀ, ਚਾਲੀ ਲੱਖ ਦੀ ਤਾਂ ਦੁਕਾਨ ਲਈ ਹੈ, ਅੱਸੀ ਲੱਖ ਘਰ ਤੇ ਲਾਇਆ। ਸਾਡੇ ਵਾਲੇ ਕਹਿੰਦੇ ਕੰਮ ਨਹੀਂ। ਸਾਡਾ ਕੁੱਲ ਕੰਮ ਗਰੀਬਾਂ ਦਾ, ਮਜ਼ਦੂਰਾਂ ਦਾ, ਸਾਰਾ ਇਹਨਾਂ ਨੇ ਆਏ ਖੋਹ ਲਿਆ। ਆ ਸਿਵੀਆਂ ਗਿਆ ਮੈਂ ਇੱਕ ਦਿਨ, ਗਿੱਲ ਪੱਤੀ ਤੇ ਸਿਵੀਆਂ, ਇਹ ਕਹਿੰਦੇ ਬਾਈ ਇੱਥੇ ਰੇਹੜੀ ਲਾਉਂਦੇ ਆ ਬਠਿੰਡੇ ਨਹਿਰ ਦੇ ਉੱਤੇ, ਆ ਪ੍ਰਵਾਸੀ ਰੇਹੜੀ ਲੱਗਣ ਦੇ ਸਾਡੀ, ਛਿੱਤਰ ਮਾਰਨ ਲੱਗੇ ਸਾਡੇ ਬੰਦਿਆਂ ਦੇ ਆ ਕੇ। ਕੁੱਲ ਰੁਜ਼ਗਾਰ ਗਰੀਬਾਂ ਦਾ ਭੱਠਿਆਂ ਤੇ, ਕਾਰਖਾਨਿਆਂ ਤੇ, ਟੋਲ ਪਲਾਜ਼ਿਆਂ ਤੇ, ਮੰਡੀਆਂ 'ਚ, ਉੱਥੇ ਸਾਰੇ ਆ ਕੇ ਬਹਿ ਗਏ। ਪਹਿਲਾਂ ਵੀ ਲੜਿਆ ਮੈਂ ਤਾਂ, ਆ ਲੁਟੇਰੇ ਡਾਕਟਰ ਘੇਰੇ ਇੱਥੇ ਆ ਕੇ ਲੱਖਾਂ ਰੁਪਈਆ ਵਾਪਸ ਕਰਾਇਆ, ਪਰ ਡਾਕਟਰ ਪਰਚਾ ਕਰਾ ਦਿੰਦੇ ਆ। ਸਕੂਲਾਂ ਜਾਂਦਾ, ਬੋਲੀ ਦੇ ਮਸਲੇ ਨੂੰ ਲੈ ਕੇ ਤਾਂ ਪਰਚਾ ਹੋ ਜਾਂਦਾ।
ਜੇ ਬਤੌਰ ਐਮਪੀ ਹੋਊਂਗਾ, ਕਿਸੇ ਸਕੂਲ ਜਾਊਂਗਾ, ਕਾਲਜ ਜਾਊਂਗਾ, ਯੂਨੀਵਰਸਿਟੀ ਜਾਊਂਗਾ, ਚੈੱਕ ਕਰ ਸਕਦਾ ਹੋਊਂਗਾ। ਹਸਪਤਾਲ 'ਚ ਆ ਕੇ ਬੈਠੂੰਗਾ ਡਾਕਟਰਾਂ ਕੋਲੇ, ਤਾਂ ਐਂ ਤਾਂ ਨਹੀਂ ਜੁਰਤ ਪਰਚਾ ਕਰਾ ਦੇਣਗੇ। ਮੈਂ ਤਾਂ ਪਹਿਲਾਂ ਵੀ ਲੜਦਾ ਆਇਆ, ਕਿਸਾਨੀ ਮੋਰਚੇ 'ਚ ਵੀ ਲੜਿਆ, ਲੱਖ ਰੁਪਇਆ ਸਿਰ ਤੇ ਇਨਾਮ ਸੀਗਾ, ਦੋ ਪਰਚੇ ਹੋਏ ਦਿੱਲੀ। ਪਾਣੀਆਂ ਦੇ ਮੁੱਦੇ ਤੇ ਲੜਿਆ, ਘੱਲ ਖੁਰਦ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਚਾਸੀ ਕਿਲੋਮੀਟਰ ਦਾ ਏਰੀਆ ਲਿਫਾਫਾ ਨਹੀਂ ਪੈਣ ਦਿੱਤਾ ਨਹਿਰਾਂ 'ਚ। ਬੋਲੀ ਲਈ ਲੜਿਆ ਤਾਂ ਉੱਪੇ ਲਿਖਾਤੀ ਆ ਹਾਈਵੇ ਤੇ, ਇਕੱਲਾ ਹੀ ਲੜਿਆ ਬਾਈ। ਜੇ ਇਕੱਲੇ ਦਾ ਖੌਫ ਨਾ ਹੁੰਦਾ, ਜੇ ਇਕੱਲੇ ਦਾ ਖੌਫ ਨਾ ਹੁੰਦਾ, ਇੱਕ ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਸੀਗੀ ਲੁਧਿਆਣੇ, ਤੇ ਮੈਨੂੰ ਘਰੇ ਨਜ਼ਰਬੰਦ ਕਰ ਲਿਆ ਪੁਲਿਸ ਨੇ ਆ ਕੇ ਦੋ ਢਾਈ ਵਜੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲੈ ਕੇ ਚੱਲਿਆ ਸੀ, ਡਾਂਗ ਮਾਰਨ ਚੱਲਿਆ ਸੀ, ਸਵਾਲ ਹੀ ਪੁੱਛਣ ਚੱਲਿਆ ਸੀ। ਬਾਈ ਦੇ ਵਿੱਚ ਮੌੜ ਤੋਂ ਚੋਣ ਲੜਿਆ ਬਾਈ। ਭਗਵੰਤ ਵੱਲੋਂ ਇੱਕ ਨਹੀਂ, ਦੋ ਨਹੀਂ, ਪੰਜ ਟਿਕਟਾਂ ਦੀ ਆਫਰ ਸੀ ਵੀ ਲੱਖਾ ਸਾਡੇ ਵੱਲ ਆ ਜਾ। ਮੈਂ ਕਿਹਾ ਨਹੀਂ, ਤੂੰ ਜਿੱਤਣਾ ਮੂੰਹ ਦਿੱਲੀ ਵੱਲ ਤੇ ਪਿੱਠ ਪੰਜਾਬ ਨਹੀਂ ਹੋਣੀ ਹੈ, ਜਿੱਤ ਜਗੇ ਹਰ ਜਗੇ ਮੂੰਹ ਪੰਜਾਬ ਵੱਲ ਰਹਿਣਾ। ਅੱਜ ਵੀ ਗੁਰੂ ਘਰ ਖੜੇ ਆ, ਦੋਨੇ ਹੱਥੀਂ ਜ਼ੋਰ ਲਾਇਆ ਵੀ ਸਾਡੇ ਵੱਲੋਂ ਆ ਜਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਪਾਰਟੀ ਕੋਲ ਢਾਂਚਾ ਹੁੰਦਾ, ਕਾਡਰ ਹੁੰਦਾ, ਪਿੰਡਾਂ 'ਚ ਬੰਦੇ ਬੈਠੇ ਆ, ਸ਼ਹਿਰਾਂ 'ਚ ਬੰਦੇ ਬੈਠੇ ਆ। ਮੈਂ ਕਿਹਾ ਚਾਹੇ ਇੱਕ ਨਾ ਪਵੇ, ਕਿਰਦਾਰ ਨਹੀਂ ਮਾਰਨਾ, ਸੋਡਾ ਪਟਾ ਨਹੀਂ ਗਲ 'ਚ ਪਾਉਣਾ, ਸੋਡਾ ਪਟਾ ਪਵਾ ਲਿਆ, ਤੁਹਾਡੀ ਬੋਲੀ ਬੋਲਣੀ ਪੈਣੀ ਆ। ਉਹ ਜਿਉਂਦੇ ਜੀ ਤਾਂ ਮੈਂ ਬੋਲ ਨਹੀਂ ਸਕਦਾ, ਕਿਉਂਕਿ ਪਰਮਾਤਮਾ ਨੇ ਦੋ ਵਾਰੀ ਜ਼ਿੰਦਗੀ ਬਖਸ਼ੀ ਹੈ ਬਾਈ। ਸਿਰ 'ਚ ਗੋਲੀਆਂ ਲੱਗ ਗਈਆਂ, ਛਾਤੀ 'ਚ ਲੱਗ ਗਈਆਂ, ਢਿੱਡ 'ਚ ਲੱਗ ਗਈਆਂ, ਤੁਹਾਡੇ ਕੋਲੇ ਜਿਉਂਦੇ ਖੜੇ ਆ। ਪਰਮਾਤਮਾ ਦੇ ਕੋਈ ਰੰਗ ਨੇ ਬਾਈ। ਇੱਕੋ ਹੀ ਸੁਪਨਾ ਜ਼ਿੰਦਗੀ ਦਾ ਲੈ ਕੇ ਚੱਲਿਆ ਵੀ ਲੱਖਾ ਸਿਆਂ ਹੁਣ ਨੂੰ ਤਾਂ ਖਾਕ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਭੋਗ ਪਏ ਹੁੰਦੇ, ਕਹਾਣੀ ਖਤਮ ਹੋਈ ਹੁੰਦੀ। ਜੇ ਪਰਮਾਤਮਾ ਨੇ ਬਚਾਇਆ ਤਾਂ ਕੋਈ ਵਜ੍ਹਾ ਹੋਊ। ਤੇ ਇੱਕੋ ਹੀ ਸੁਪਨਾ ਹੈ ਕਿ ਇਹ ਤੇਰੀ ਵਿਰਾਸਤ ਜਿਹੜੀ, ਤੇਰੀ ਧਰਤੀ, ਤੇਰੀ ਬੋਲੀ, ਤੇਰੇ ਪਾਣੀ, ਤੇਰਾ ਇਤਿਹਾਸ, ਯੋਧਿਆਂ ਨੇ ਆਪਣਾ ਖੂਨ ਡੋਲ੍ਹ ਕੇ ਸਿਰਜਿਆ ਤੇ ਇਹ ਵਿਰਾਸਤ ਤੈਨੂੰ ਸੰਭਾ ਕੇ ਗਏ ਹੈ। ਤੇਰਾ ਫਰਜ਼ ਬਣਦਾ ਆਉਣ ਵਾਲੀਆਂ ਨਸਲਾਂ ਨੂੰ ਇਹ ਵਿਰਾਸਤ ਸੰਭਾ। ਉਹ ਮੇਰਾ ਇਕੱਲੇ ਦਾ ਨਹੀਂ, ਸਾਡਾ ਸਾਰਿਆਂ ਦਾ ਬਣਦਾ। ਇੱਥੇ ਸਦਾ ਰਹਿਣਾ ਕਿਹਨੇ ਹੈ? ਆਪੋ ਆਪਣੀ ਬਾਟ ਮੁਕਾ ਕੇ ਸਾਰਿਆਂ ਨੇ ਤੁਰ ਜਾਣਾ। ਹਰ ਇੱਕ ਬੰਦੇ ਦਾ ਫਰਜ਼ ਹੈ ਅੰਦਰ ਸਾਡੇ ਤੜਫੇ ਦਰਦ ਹੋਵੇ ਅੰਦਰ, ਇਹ ਚੀਜ਼ ਉੱਠੇ ਵੀ ਨਹੀਂ ਯਾਰ, ਮੇਰੀਆਂ ਅੱਖਾਂ ਸਾਹਮਣੇ ਮੇਰਾ ਪੰਜਾਬ ਨਹੀਂ ਮਰ ਸਕਦਾ, ਮੇਰੀ ਬੋਲੀ ਨਹੀਂ ਮਰ ਸਕਦੀ, ਮੇਰੇ ਪਾਣੀ ਨਹੀਂ ਮਰ ਸਕਦੇ। ਇਹ ਮੇਰੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ। ਫੇਰ ਜਾ ਕੇ ਪੰਜਾਬ ਬਚੂਗਾ, ਫੇਰ ਸਾਡੀ ਕੌਮ ਦੀ ਹੋਂਦ ਬਚੂਗੀ। ਜੇ ਅਸੀਂ ਇਕੱਲਾ ਇਹ ਸੋਚੀ ਗਏ ਵੀ ਕੋਈ ਆਊਗਾ, ਕੋਈ ਰਹਿਬਰ ਆਊ, ਕੋਈ ਫਰਿਸ਼ਤਾ ਆਊ, ਕੋਈ ਬੰਦਾ ਹੋਰ ਉੱਠੂਗਾ, ਉਹ ਬਚਾਊਗਾ, ਇਹ ਇਕੱਲੇ ਦੇ ਇਕੱਲੇ ਦਾ ਕੰਮ ਨਹੀਂ ਆ ਬਾਈ। ਸੋ ਬੇਨਤੀਆਂ ਇਹੀ ਕਰਨ ਆਏ ਆ, ਵਾਅਦਾ ਕਰਕੇ ਚੱਲੇ ਆ, ਗੁਰੂ ਘਰ ਖੜੇ ਆ, ਉਹ ਪਰਮਾਤਮਾ ਨੂੰ ਡਰ ਕੇ ਕਹਿੰਦੇ ਆ, ਨਾ ਦਬਨ ਵਾਲੇ ਆ, ਨਾ ਝੁਕਣ ਵਾਲੇ ਆ, ਨਾ ਵਿਕਣ ਵਾਲੇ ਆ। ਜਿਹੜੀ ਆਵਾਜ਼ ਪਹਿਲਾਂ ਵੀ ਤੁਹਾਡੇ ਹੱਕਾਂ ਲਈ ਇਸ ਪੰਜਾਬ 'ਚ ਗੂੰਜੀ ਹੈ, ਹਰ ਥਾਂ ਤੇ ਗੂੰਜੀ ਹੈ, ਉਹ ਆਵਾਜ਼ ਤੁਹਾਡੀ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਇਹ ਪਾਰਲੀਮੈਂਟ ਜਾ ਕੇ ਗੂੰਜੂਗੀ।
ਦੇਵਾਂਗੇ, ਸਾਥ ਦੇਵਾਂਗੇ।
ਸੋ ਇਸ ਕਰਕੇ ਬੇਨਤੀ ਆ, ਜੇ ਸੋਚ ਚੰਗੀ ਲੱਗਦੀ ਆ ਫਿਰ ਸਾਥ ਦਿਓ ਬਾਈ, ਡਟ ਕੇ ਸਾਥ ਦਿਓ। ਇਹ ਸਾਰੇ ਤੁਹਾਨੂੰ ਪਤਾ ਹੀ ਹੈ। ਹੁਣ ਜਿਹੜੀ ਵੋਟ ਬੀਬਾ ਨੂੰ ਪਾਓਗੇ ਉਹ ਕਿੱਥੇ ਜਾਊਗੀ? ਜਾਣੀ ਦਾ ਮੁੜ ਕੁੜ ਕੇ ਮੋਦੀ ਕੋਲ ਹੀ ਹੈ। ਐਨ ਡੀ ਏ ਦਾ ਹਿੱਸਾ ਨੇ ਇਹ, ਦੋ ਹੀ ਗੱਠਜੋੜ ਐਨ ਡੀ ਏ ਤੇ ਇੰਡੀਆ। ਇੰਡੀਆ 'ਚ ਕਾਂਗਰਸ ਵਾਲੇ, ਝਾੜੂ ਵਾਲੇ ਆ, ਐਨ ਡੀ ਏ 'ਚ ਸਤਾਰਾਂ ਅਠਾਰਾਂ ਪਾਰਟੀਆਂ ਇਹ ਹੋ ਗਈਆਂ। ਇਹਦਾ ਡਰਦੇ ਨਹੀਂ ਇਕੱਠੇ ਹੋਏ ਵੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਅੰਦਰੋਂ ਤਾਂ ਇਕੱਠੇ ਹੀ ਹੈ। ਅੰਮ੍ਰਿਤਾ ਵੜਿੰਗ ਪ੍ਰਚਾਰ ਕਰਦੀ ਰਹੀ ਰਾਜੇ ਵੜਿੰਗ ਦੇ ਘਰੋਂ, ਡੇਢ ਮਹੀਨਾ ਪ੍ਰਚਾਰ ਕੀਤਾ। ਪਤਾ ਲੱਗਿਆ ਸਰਵੇ ਕਰਾਏ ਵੀ ਬੀਬਾ ਤਾਂ ਹਰੂਗੀ ਜੇ ਇਹ ਖੜੀ ਹੋ ਗਈ। ਉਹਨੂੰ ਪਿੱਛੇ ਕੀਤਾ, ਜੀਤਵਿੰਦਰ ਨੂੰ ਲਿਆਂਦਾ। ਰਾਜੇ ਵੜਿੰਗ ਨਾਲ ਇੱਕ ਗੱਲ ਹੈ, ਰਾਜਾ ਵੜਿੰਗ ਬਿਆਨ ਕੀ ਦਿੰਦਾ ਸੀਗਾ ਕਿ ਮੈਂ ਬਠਿੰਡੋਂ ਤਾਂ ਨਹੀਂ ਚੋਣ ਲੜੀ, ਮੈਂ ਪੂਰੇ ਪੰਜਾਬ 'ਚ ਦੇਖਣਾ ਜਾ ਕੇ, ਮੈਂ ਪੰਜਾਬ ਦਾ ਪ੍ਰਧਾਨ ਆ ਕਾਂਗਰਸ ਦਾ। ਤੇ ਹੁਣ ਲੁਧਿਆਣਾ ਕੋ ਖੜਾ ਹੋ ਗਿਆ ਜਾ ਕੇ। ਫਿਰ ਸਰੂਪ ਸਿੰਗਲਾ ਖੜਾ ਹੁੰਦਾ, ਮੰਨ ਲਓ ਹਿੰਦੂ ਚਿਹਰਾ ਸੀ, ਬੀਜੇਪੀ ਦੀ ਵੱਧ ਵੋਟ ਤੋੜਦਾ ਉਹ, ਉਹਨੂੰ ਖੜਾ ਨਹੀਂ ਕੀਤਾ, ਮਲੂਕੇ ਦੀ ਨੂੰਹ ਖੜੀ ਕਰਤੀ ਲਿਜਾ ਕੇ ਉਧਰੋਂ ਵੀ ਤੂੰ ਇਧਰੋਂ ਆ ਜਾ। ਹੈ ਤਾਂ ਇਕੱਠੀ ਨੇ ਬਾਈ। ਆਹ ਬਦਲਾਅ ਵਾਲੇ ਤੁਸੀਂ ਦੇਖ ਹੀ ਲਏ, ਬਾਨਵੇਂ 'ਚ ਤਾਂ ਆ ਕੇ ਕੀ ਨਿਕਲਿਆ।
ਤਲੇ ਦੋ ਰਹਿਣਗੇ ਹੁਣ, ਨੱਬੇ ਦਾ ਉਡਾ ਦੇਣੇ ਆ।
ਮੈਂ ਤਾਂ ਇੰਨੀ ਗੱਲ ਕਹਿਣਾ, ਜੇ ਭਗਵੰਤ ਮਾਨ ਕੱਲਾ ਚਿੱਟਾ ਰੋਕ ਦਿੰਦਾ ਨਾ, ਇੰਨੇ ਬਹੁਤ ਸੀ ਯਾਰ। ਕੰਮ ਤਾਂ ਹੌਲੀ ਹੌਲੀ ਹੋ ਜਾਂਦਾ, ਚਿੱਟਾ ਹੀ ਰੋਕ ਦਿੰਦਾ ਕੱਲਾ। ਉਹ ਪੰਜਾਂ ਘੰਟਿਆਂ ਦੀ ਖੇਡ ਆ ਸਰਕਾਰਾਂ ਲਈ ਚਿੱਟਾ ਰੋਕਣਾ। ਕੱਲੇ ਕੱਲੇ ਬੰਦੇ ਦਾ ਪਤਾ ਹੁੰਦਾ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ, ਕਿਹੜਾ ਬੰਦਾ ਖਾਂਦਾ ਪੀਂਦਾ। ਪਰ ਨਹੀਂ, ਤੁਹਾਡੀਆਂ ਨਸਲਾਂ ਮਾਰਨੀਆਂ ਨੇ, ਤੁਹਾਡੀ ਜਵਾਨੀ ਖਤਮ ਕਰਨੀ ਹੈ। ਇਹ ਨਹੀਂ ਰੁਕਣਾ ਵਰਤਾਰਾ। ਇਹ ਮਾੜੀ ਮੋਟੀ ਗੱਲ ਨਹੀਂ ਹੈ, ਇਹ ਸਟੇਟ ਦਾ ਏਜੰਡਾ ਹੈ, ਇੱਕ ਸਾਜ਼ਿਸ਼ ਹੈ, ਏਜੰਸੀਆਂ ਦਾ ਵਰਤਾਰਾ ਹੈ। ਨਹੀਂ ਚਿੱਟਾ ਕੀ ਚੀਜ਼ ਆ ਯਾਰ? ਤਿੰਨ ਸਵਾ ਤਿੰਨ ਕਰੋੜ ਬੰਦਾ ਕਰੋਨੇ ਵੇਲੇ ਕੋਈ ਚਿੜੀ ਫਰਕਣ ਦਿੱਤੀ? ਘਰਾਂ 'ਚ ਵਾੜਤੇ ਸੀ। ਦੱਸੋ ਕਿ ਬੰਦਾ ਸੜਕ ਤੇ ਗਲੀ ਤੇ ਬਾਹਰ ਨਜ਼ਰ ਆਉਂਦਾ ਸੀ ਤਾਂ ਮੈਨੂੰ। ਜੇ ਤਿੰਨ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ? ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਲੱਖ ਬੰਦਾ, ਦੋ ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਪਰ ਨਹੀਂ ਰੁਕਣਾ, ਤੁਹਾਨੂੰ ਮਾਰਨਾ ਅਗਲਿਆਂ ਨੇ। ਜੇ ਤੁਹਾਡੀ ਜਵਾਨੀ ਨਸ਼ਿਆਂ ਤੋਂ ਰਹਿਤ ਹੋ ਗਈ, ਸੰਘਰਸ਼ਾਂ ਦੇ ਰਾਹ ਪਊ, ਹੱਕਾਂ ਦੀ ਗੱਲ ਕਰੂ, ਉਹ ਕਰਨ ਨਹੀਂ ਦੇਣੀ। ਅਸੀਂ ਮਾੜੀ ਮੋਟੀ ਕੋਈ ਹੱਕ ਦੀ ਗੱਲ ਕਰਦੇ ਹਾਂ, ਐਨ ਐਸ ਏ ਲੱਗਦੀਆਂ ਨੇ, ਜੇਲ੍ਹਾਂ ਸਿੱਟਿਆ ਜਾਂਦਾ। ਕੀ ਕਸੂਰ ਸੀ ਬਈ ਅੰਮ੍ਰਿਤਪਾਲ ਦੀ ਮਾਂ ਦਾ? ਅੰਮ੍ਰਿਤਸਰੋਂ ਚੱਲ ਕੇ ਦਮਦਮਾ ਸਾਹਿਬ ਆਉਂਦੀ ਸੀ, ਪ੍ਰਚਾਰ ਕਰਨ ਲਈ ਤੁਰਨਾ ਸੀ, ਚੱਕ ਕੇ ਅੱਠ ਦਿਨ ਅੰਦਰ ਬੰਦ ਰੱਖੀ ਸੱਤ ਇਕਵੰਜਾ 'ਚ। ਇਹ ਕਹਿੰਦੇ ਕੁੱਟਾਂਗੇ, ਮਾਰਾਂਗੇ, ਐਨ ਐਸ ਏ ਵੀ ਲਾਵਾਂਗੇ, ਕੁਸਕਣ ਵੀ ਨਹੀਂ ਦੇਣੇ, ਸਾਹ ਵੀ ਨਹੀਂ ਉੱਚਾ ਲੈਣ ਦੇਣਾ। ਪੁੱਛ ਲਓ ਝਾੜੂ ਵਾਲਿਆਂ ਨੂੰ ਗੱਲ ਇਹ। ਸੋ ਇੰਨੀ ਕੁ ਬੇਨਤੀ ਆ ਬਾਈ, ਸਾਥ ਦਿਓ ਡਟ ਕੇ। ਵਾਅਦਾ ਰਿਹਾ ਤੁਹਾਡੇ ਨਾਲ ਯਾਰ, ਯਾਦ ਕਰੋਗੇ ਵੀ ਹਾਂ ਕਿਸੇ ਬੰਦੇ ਦਾ ਸਾਥ ਦਿੱਤਾ ਸੀ। ਜ਼ਿੰਦਗੀ 'ਚ ਕਦੇ ਪਛਤਾਓਗੇ ਨਹੀਂ ਜਿਵੇਂ ਝਾੜੂ ਵਾਲਿਆਂ ਨੂੰ ਵੋਟ ਪਾ ਕੇ ਪਛਤਾਈ ਜਾਂਦੇ ਹੋ। ਸਹਿਮਤ ਹੋ ਬਾਈ?